ਇਕ ਮਹੀਨੇ ਵਿੱਚ ਤੀਜੀ ਦੁਕਾਨ ਨੂੰ ਚੋਰਾਂ ਵੱਲੋਂ ਬਣਾਇਆ ਗਿਆ ਨਿਸ਼ਾਨਾ, ਦੁਕਾਨਦਾਰਾਂ ਵਿੱਚ ਸਹਿਮ ਦਾ ਮਾਹੌਲ। ਡਰਾਈ ਫਰੂਟ ਅਤੇ ਘਿਓ ਵੀ ਨਹੀਂ ਛੱਡਿਆ ਚੋਰਾਂ ਨੇ, ਸੀਸੀਟੀਵੀ ਦੇ ਵਿੱਚ ਦਿਖਿਆ ਇੱਕ ਚੋਰ। ਸੰਗਲਪੁਰਾ ਰੋਡ ਤੇ ਕ੍ਰਿਸ਼ਨਾ ਅੰਦਰ ਨੇੜੇ ਸਥਿਤ ਬ੍ਰਾਂਡ ਰੂਟਸ ਸਲਿਊਸ਼ਨ ਦੇ ਮਾਲਕ ਸ਼ੁਭ ਮਹਾਜਨ ਅਤੇ ਮਹਾਜਨ ਨੇ ਦੱਸਿਆ ਕਿ ਸਵੇਰੇ 10 ਵਜੇ ਦੇ ਕਰੀਬ ਜਦੋਂ ਉਹ ਦੁਕਾਨ ਤੇ ਆਏ ਤਾਂ ਦੁਕਾਨ ਦੀਆਂ ਲਾਈਟਾਂ ਜਗ ਰਹੀਆਂ ਸੀ। ਦੁਕਾਨ ਦੇ ਅੰਦਰ ਗਏ ਤਾਂ ਸਮਾਨ ਬਿਖਰਿਆ ਪਿਆ ਸੀ, ਤਾਂ ਉਹਨਾਂ ਨੂੰ ਸ਼ੱਕ ਹੋਇਆ ਕਿ ਉੱਪਰ ਜਾ ਕੇ ਵੇਖਿਆ ਤਾਂ ਪਤਾ ਲੱਗਿਆ ਕਿ ਉੱਪਰ ਦੀ ਛੱਤ ਦਾ ਦਰਵਾਜ਼ਾ ਤੋੜ ਕੇ ਚੋਰ ਦੁਕਾਨ ਦੇ ਅੰਦਰ ਉਤਰਿਆ ਅਤੇ ਡਰਾਈ ਫਰੂਟ, ਘਿਓ ਅਤੇ ਗੱਲਾ ਤੋੜ ਕੇ 7000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ। ਚੋਰ ਵੱਲੋਂ ਕੈਮਰੇ ਦਾ ਮੂੰਹ ਵੀ ਉੱਪਰ ਨੂੰ ਕੀਤਾ ਗਿਆ, ਫਿਰ ਵੀ ਉਸ ਦੀ ਤਸਵੀਰ ਕੈਮਰੇ ਵਿੱਚ ਕੈਦ ਹੋਈ। ਉਹਨਾਂ ਨੇ ਦੱਸਿਆ ਕਿ ਇਸ ਰੋਡ ਤੇ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਅਤੇ ਦੁਕਾਨਦਾਰ ਪਹਿਲਾਂ ਹੀ ਮੰਦੀ ਦਾ ਸ਼ਿਕਾਰ ਹੈ, ਜਿਸ ਕਾਰਨ ਦੁਕਾਨਦਾਰਾਂ ਵਿੱਚ ਰੋਸ਼ ਦੇ ਨਾਲ ਨਾਲ ਸਹਿਮ ਵੀ ਦੇਖਿਆ ਗਿਆ। ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਜਾ ਚੁੱਕੀ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਜੋ ਦੁਕਾਨਦਾਰਾਂ ਨੂੰ ਚੋਰੀਆਂ ਦੀਆਂ ਵਾਰਦਾਤਾਂ ਤੋਂ ਨਿਜਾਤ ਬਣ ਸਕੇ। ਉੱਥੇ ਹੀ ਦੁਕਾਨਦਾਰਾਂ ਵੱਲੋਂ ਦੱਸਿਆ ਗਿਆ ਹੈ ਕਿ ਇਸ ਰੋਡ ਤੇ ਉੱਤੇ ਤੀਜੀ ਵਾਰ ਚੋਰੀ ਹੋ ਚੁੱਕੀ ਹੈ।
ਸ਼ੁਭਮ, ਬ੍ਰਾਂਡ ਰੂਟ ਦੀ ਯਾਰ ਆਪਣਾ 2:30 ਵਜੇ ਚੋਰੀ ਹੋਈ ਹੈਗੀ ਆ ਤੇ 2:30 ਵਜੇ ਚੋਰ ਆਇਆ ਵਾ, 3:30 ਵਜੇ ਗਿਆ ਵਾ, ਸਮਾਨ ਸਮੂਨ ਲੈ ਕੇ ਗਿਆ ਵਾ, ਤੇਲ ਦੀਆਂ ਬੋਤਲਾਂ ਆਪਣੀਆਂ, ਚੌਲ ਲੈ ਗਿਆ ਸਾਰੇ ਆਪਣਾ। ਤੇ ਇਹ ਰੋਡ ਹੈਗੀ ਜਿੱਥੋਂ ਉਹਨੇ ਚੋਰੀ ਕੀਤੀ ਆ। ਗੱਲਾ ਤੋੜਤਾ ਉਹਨੇ ਤੇ ਉੱਪਰਲੇ ਦਰਵਾਜ਼ੇ ਤੋਂ ਆਇਆ ਉਹਨੇ। ਮੇਰੇ ਹਿਸਾਬ ਨਾਲ 35-40 ਹਜ਼ਾਰ ਤੇ ਕਿਤੇ ਨਹੀਂ ਗਿਆ। ਸਾਡਾ ਆਪਣਾ ਈ ਰਿਕਸ਼ੇ ਦੇ ਚਾਰਜਰ ਸੀਗਾ, ਲੋਹਾ ਮਜ਼ਬੂਤ ਸੀਗਾ, ਉਹ ਚਾਰਜਰ ਸਾਰਾ ਚੁੱਕ ਕੇ ਲੈ ਗਿਆ। ਫਿਰ ਚਾਵਲ ਲੈ ਗਿਆ, ਥੈਲੀਆਂ ਲੈ ਗਿਆ, ਪਲਸ ਟੌਫੀਆਂ ਲੈ ਗਿਆ ਸਾਰੀਆਂ। ਉਸ ਤੋਂ ਬਾਅਦ ਮਹਿੰਗੇ ਸੌਦਾ ਸੀ, ਦੇਸੀ ਘਿਓ ਸੀਗਾ, ਉਹ ਲੈ ਗਿਆ। ਕੈਸ਼ ਵੀ 5-10 ਹਜ਼ਾਰ ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ। ਵਪਾਰ ਕਰਨਾ ਹੋਈ ਬੜਾ ਔਖਾ ਗਿਆ, ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈਗੀਆਂ ਵਾ। ਤੇ ਤੁਹਾਡੇ ਸਾਹਮਣੇ ਹੀ ਆ, ਸਾਨੂੰ ਲੱਗਦਾ ਹੀ ਫਰਕ ਪਏਗਾ, ਲੇਕਿਨ ਫਰਕ ਪਿਆ ਹੀ ਕੋਈ ਨਹੀਂ। ਪਹਿਲਾਂ ਆਂਢ ਗੁਆਂਢ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਵਾ।
ਨਾਂ ਲਲਿਤ ਮਹਾਜਨ ਹੈ, ਸਾਡੀ ਫਰਮ ਦਾ ਨਾਮ ਬ੍ਰਾਂਡਵੁੱਡ ਬਿਜ਼ਨਸ ਆਈਡੀਆਜ਼ ਹੈ। ਸੰਗਲਪੁਰਾ ਰੋਡ ਤੇ ਕ੍ਰਿਸ਼ਨਾ ਮੰਦਿਰ ਦੇ ਲਾਗੇ ਸਾਡੀ ਦੁਕਾਨ ਹੈ। ਸਵੇਰੇ ਇਹੀ 9:45 ਵਜੇ ਜਦੋਂ ਦੁਕਾਨ ਖੋਲੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਮੈਂ ਬਾਹਰ ਖੜਾ ਸੀ, ਮੈਨੂੰ ਕਹਿੰਦਾ, "ਕੀ ਗੱਲ ਤੁਸੀਂ ਬਾਊ ਜੀ, ਤੁਸੀਂ ਲਾਈਟਾਂ ਸਾਰੀਆਂ ਜਗਦੀ ਛੱਡ ਗਏ?" ਤੇ ਮੈਂ ਕਿਹਾ, "ਨਹੀਂ ਨਹੀਂ, ਅਸੀਂ ਰਾਤੀ ਲਾਈਟ ਬੰਦ ਕਰਕੇ ਜਾਂਦੇ ਹਾਂ।" ਫਿਰ ਦੇਖਿਆ ਤੇ ਇਹੀ ਆਪਣਾ ਦਫ਼ਤਰ ਵਿੱਚ ਆਏ ਤੇ ਗੱਲਾ ਵੀ ਟੁੱਟਿਆ ਪਿਆ ਸੀ। ਉਹ ਰਾਤ ਕਿਤੇ 2:30, 2:45 ਵਜੇ ਆਇਆ। ਫਿਰ ਅਸੀਂ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਹੈ। ਪਹਿਲਾਂ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ, ਫਿਰ ਉਹਨੇ ਸਾਡੇ ਕੈਬਨ ਖੋਲਿਆ। ਕੈਬਨ 'ਚ ਸਭ ਤੋਂ ਪਹਿਲਾਂ ਉਹਨੇ ਕੀ ਕੀਤਾ, ਕੈਮਰੇ ਦਾ ਮੂੰਹ ਉੱਪਰਲੇ ਬੰਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ, ਉੱਪਰ ਕੈਮਰੇ 'ਚ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤੇ ਰੁਮਾਲ ਬੰਨਿਆ।
ਗੱਲਾ ਤੋੜਨ ਦੀ ਕੋਸ਼ਿਸ਼ ਕੀਤੀ, ਫਿਰ ਗੱਲਾ ਤੋੜਿਆ ਉਹਨੇ, ਗੱਲੇ ਚੋਂ 5-7 ਹਜ਼ਾਰ ਰੁਪਏ ਦਾ ਸੀ ਰਾਤ ਦਾ, ਉਹ ਕੱਢਿਆ। ਫਿਰ ਸਮਾਨ ਸਮੂਨ ਚੁੱਕ ਕੇ ਖੜਿਆ। ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਗੀਆਂ ਨੂੰ, ਉੱਪਰ ਜਾ ਕੇ ਉਹਨੇ ਪਲਟਾਤੀਆਂ। ਫਿਰ ਸਰੋਂ ਦਾ ਤੇਲ ਆ, ਇੱਕ ਈ ਰਿਕਸ਼ਾ ਦਾ ਚਾਰਜਰ ਆ ਤੇ ਹੋਰ ਦੇਸੀ ਘਿਓ ਵਗੈਰਾ ਕੋਈ ਸਾਰਾ ਜਿੰਨਾ ਕੁ ਉਹਦੇ ਕੋਲ ਪਿਆ ਜਾ ਸਕਿਆ। ਸਲਿਮ ਟ੍ਰਿਮ ਜਿਹਾ ਮੁੰਡਾ ਸੀ, ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ, ਦੇਖਣ ਨੂੰ ਲੱਗਦਾ ਕੋਈ 28 30 ਸਾਲ ਦਾ ਮੁੰਡਾ ਹੈਗਾ। ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੋਢੇ ਤੇ ਟੰਗ ਕੇ ਤੇ ਫਰੰਟ ਵਾਲੇ ਬੰਨੇ ਫਿਰ ਨੈਚੁਰਲੀ ਉੱਥੇ, ਕਿਉਂਕਿ ਬਹੁਤ ਬਾਕੀ ਹੋਰ ਦਰਵਾਜ਼ੇ ਠੀਕ ਹੈ, ਸਿਰਫ ਇੱਕ ਉਹਨੇ ਅਰਲੇ ਵਿੱਚ ਫਸਾ ਕੇ ਨਾ ਤੇ ਉਹ ਲੱਕੜ 'ਚ ਲੱਗੀ ਦੀ ਸੀ ਤੇ ਉਹਨੇ ਤੋੜ ਕੇ ਤੇ ਉਹ ਲੈ ਗਿਆ ਸਮਾਨ। ਘੰਟਾ ਪੌਣਾ ਘੰਟਾ ਰਿਹਾ, 2:30 2:45 ਆਇਆ ਤੇ 3:15 3:30 ਚੱਲ ਗਿਆ। ਆਂਢ ਗੁਆਂਢ ਸਾਡੇ ਦੋ ਤਿੰਨ ਦੁਕਾਨਾਂ ਤੇ, ਸਾਡੇ ਚਾਚਾ ਜੀ ਮੈਸਰ JR enterprises, ਉਹਨਾਂ ਦੇ ਵੀ ਛੱਤ ਤੋੜ ਕੇ ਪਿੱਛੇ ਆਏ ਸੀ, ਵਗੈਰਾ ਸਮਾਨ ਚੋਰੀ ਚਾਰੀ ਕਰਕੇ ਲੈ ਗਏ। ਹਾਲੇ ਤੱਕ ਚੋਰ ਫੜੋਏ ਨਹੀਂ ਹੈਗੇ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਨੇ ਆ, ਰਿਕੁਐਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੇਲ ਪਾਈ ਜੇ, ਨਸ਼ੇੜੀ ਨੇ, ਪਤਾ ਨਹੀਂ ਕੌਣ ਨੇ, ਤਾਂ ਕਿ ਇਹਨਾਂ ਦੀ ਹਿੰਮਤਾਂ ਜਿਹੜੀਆਂ ਇੰਨੀਆਂ ਵੱਧ ਗਈਆਂ, ਹਿੰਮਤਾਂ ਨਹੀਂ ਨਾ ਵਧਣ ਤੇ ਚੋਰੀਆਂ ਰੁਕ ਜਾਣ। ਕੀ ਹਾਲੀ ਹੋਰ ਦੇਖਦੇ ਪਏ, ਪਤਾ ਨਹੀਂ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਸਮਾਨ ਲਈ ਤੇ ਸਵੇਰ ਦੇ ਪਰੇਸ਼ਾਨ ਆ, ਕੋਈ ਕੰਮ ਕਰਦੇ ਹੀ ਕਰ ਹੀ ਨਹੀਂ ਪਾਏ।
ਗੱਲੇ 'ਚ ਕਿੰਨਾ ਕੈਸ਼ ਸੀ?
ਗੱਲੇ ਤੋਂ 5-7 ਹਜ਼ਾਰ ਰੁਪਏ ਕੈਸ਼। ਪਰ ਬਸ ਇਹੀ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ ਛੋਟੇ ਬੱਚੇ ਆ, ਕੰਮ ਕਾਰ ਕਰਦੇ ਨਹੀਂ, ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ, ਨਸ਼ੇ ਮਹਿੰਗੇ ਨੇ ਤੇ ਉਹ ਕਰਦੇ, ਹੁਣ ਉਹ ਕਮਾਈ ਕਰ ਨਹੀਂ ਪਾਉਂਦੇ, ਸਰੀਰਾਂ 'ਚ ਤਾਕਤਾਂ ਵੀ ਨਹੀਂ ਰਹਿੰਦੀਆਂ। ਤੇ ਫਿਰ ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀ ਯਾਰ ਕਿਸੇ ਦੁਕਾਨ ਥੋੜੀ ਬਸ ਉਹ ਰੱਖਦੇ ਆ ਸੋ ਵੀ ਕਿੱਥੇ ਵੜੀਏ, ਸਮਾਨ ਕੱਢ ਕੇ ਚੋਰੀ ਕਰ ਲਾਂਗੇ, ਸਮਾਨ ਵੇਚ ਦਿਆਂਗੇ ਜਾ ਕੇ ਤੇ ਉਹਦੇ ਪੈਸੇ ਇਕੱਠੇ ਕਰ ਲਾਂਗੇ। ਔਖਾ ਹੀ ਹੈ ਜੀ, ਵਪਾਰੀਆਂ ਕਿੰਨੀਆਂ ਕਮਾਈਆਂ। ਪਿੱਛੇ ਜੀ ਆਪਾਂ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ 'ਚ ਲੋਕਾਂ ਨੇ ਥੋੜੇ ਦਿਨ ਪਹਿਲਾਂ ਰਾਸ਼ਨ ਰੂਸ਼ਨ ਇਕੱਠਾ ਕਰ ਲਿਆ, ਉਹਦੇ ਬਾਅਦ ਹੁਣ ਕੰਮ ਕਰਦੇ ਮੰਦੇ ਹੀ ਆ, ਗਾਹਕ ਤਾਂ ਘੱਟ ਹੈ, ਕੰਮ ਘੱਟ ਹੈ। ਤੇ ਉਸ ਚੱਕਰ 'ਚ ਅਸੀਂ ਲੋਕ ਪਰੇਸ਼ਾਨ ਰਹਿੰਦੇ ਹਾਂ, ਉਧਰ ਬੈਂਕਾਂ ਦੇ ਵਿਆਜ ਦੇਣ ਡੇ ਆ, ਇੰਨੇ ਨੁਕਸਾਨ ਕਰਨ ਡੇ ਆ। ਹੁਣ ਨਾ ਨਾ ਕਰਦੇ ਸਾਡੇ 25-30 ਹਜ਼ਾਰ ਲੱਗ ਜਾਣਾ, ਸ਼ਟਰ ਸ਼ੁਟਰ ਦੁਬਾਰਾ ਕਰਾਂਗੇ, ਸੈੱਟ ਕਰਾਂਗੇ, ਦਰਵਾਜ਼ੇ ਦੁਬਾਰਾ ਲਵਾਵਾਂਗੇ, ਗੱਲਾਂ ਨਾਲ ਕਰਾਂਗੇ, ਜਿਹੜਾ ਈ ਰਿਕਸ਼ਾ ਚਾਰਜਰ ਹੋ ਗਿਆ, ਸਮਾਨ ਲੱਗ ਗਿਆ, ਨਾ ਨਾ ਕਰਦੇ 25-40 ਹਜ਼ਾਰ ਦੀ ਸੱਟ ਪੈ ਹੀ ਗਈ ਹੈ।
ਤੇ ਜਿਹੜੀ ਚੋਰੀ ਹੋਈ ਉਹ ਵੱਖਰੀ?
ਉਹ ਸਾਰੇ ਰਲਾ ਮਿਲਾ ਕੇ ਮੇਰਾ ਮਤਲਬ ਕਹਿੰਦਾ ਕੀ ਕਰਨਾ, ਸੱਟਾਂ ਤੇ ਫਿਰ ਹੁਣ ਸੱਟ ਪੈ ਗਈ ਤੇ ਹੁਣ ਝੱਲਣੀ ਪੈਣੀ ਹੈ। ਇਹ ਹੈ ਵੀ ਚੋਰ ਫੜੋ ਜਾਣ ਤੇ ਬੜੀ ਵਧੀਆ ਗੱਲ ਹੈ, ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀਆਂ ਪੁਰਾਣੀਆਂ ਚੋਰੀਆਂ ਕੀਤੀ ਤੇ ਉਹਨਾਂ ਦਾ ਵੀ ਸਮਾਨ ਬਰਾਮਦ ਹੋ ਜੇ।